Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਮਸਲੇ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਟੋਰਾਂਟੋ ਵਾਲੇ ਪਾਸੇ ਬਰਫ਼ਬਾਰੀ ਹੋਈ ਹੈ, ਉਹਦੇ ਬਾਰੇ। ਮੌਸਮ ਬਹੁਤ ਖਰਾਬ ਆ। ਦੂਜਾ, ਇੱਥੇ BC ਦੇ ਵਿੱਚ ਰਿਚਮੰਡ ਦੇ ਵਿੱਚ ਲੁੱਟ ਦਾ ਇੱਕ ਨਵਾਂ ਤਰੀਕਾ ਆਇਆ ਸਾਹਮਣੇ। ਤੀਜਾ, ਕੈਨੇਡਾ ਦੇ ਵਿੱਚ ਬ੍ਰੈਸਟ ਕੈਂਸਰ ਦੇ ਕੇਸ ਵੱਧ ਰਿਹਾ ਹੈ। ਤੇ ਚੌਥੀ ਗੱਲਬਾਤ ਕਰਨੀ ਹੈ ਕੋਕੇਨ ਦੇ ਮਾਮਲੇ ਦੇ ਵਿੱਚ BC ਦੇ ਵਿੱਚ ਇੱਕ ਟੈਕਸੀ ਡਰਾਈਵਰ ਦੀ ਗ੍ਰਿਫਤਾਰੀ ਹੋਈ ਹੈ। ਤੇ ਆਖਰ ਦੇ ਵਿੱਚ ਕੈਨੇਡਾ ਦੇ ਵਿੱਚ ਫਲੂ ਦੇ ਜਿਹੜੇ ਕੇਸ ਵਧੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਬਹੁਤ ਵੱਡਾ ਸਨੋ ਸਟਾਰਮ ਟੋਰਾਂਟੋ ਦੇ ਵਿੱਚ ਜਿਹੜਾ ਹਿੱਟ ਕੀਤਾ ਆ ਔਰ 25 ਸੈਂਟੀਮੀਟਰ ਤੱਕ ਸਨੋ ਦੱਸੀ ਜਾ ਰਹੀ ਹੈ। ਟਰੈਵਲ ਪ੍ਰੋਬਲਮਸ ਬਹੁਤ ਸਾਰੀਆਂ, ਜਿਹੜੇ ਰੋਡ ਨੇ ਸਲਿੱਪਰੀ ਹੋਏ ਪਏ ਨੇ, ਵਿਜ਼ੀਬਿਲਟੀ ਬਹੁਤ ਪੂਅਰ ਆ ਤੇ ਕਈ ਤਰ੍ਹਾਂ ਦੇ ਐਕਸੀਡੈਂਟ ਉੱਥੇ ਹੋਏ ਦੱਸੇ ਜਾ ਰਹੇ ਆ। ਫਲਾਈਟਾਂ ਕੈਂਸਲ ਹੋਈਆਂ, ਕਈ ਫਲਾਈਟਾਂ ਜਿਹੜੀਆਂ ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਕੈਂਸਲ ਹੋ ਚੁੱਕੀਆਂ ਆ। ਸੋ ਟਰੈਵਲਰਸ ਨੂੰ ਇਹ ਕਿਹਾ ਜਾ ਰਿਹਾ ਕਿ ਜੇ ਤੁਸੀਂ ਦੇਖ ਰਹੇ ਜਾ ਰਹੇ ਹੋ ਤਾਂ ਥੋੜ੍ਹਾ ਜਿਹਾ ਚੈੱਕ ਕਰਕੇ ਜਾਓ। ਪਬਲਿਕ ਟਰਾਂਜ਼ਿਟ ਸਾਰੀ ਦੀ ਸਾਰੀ ਡਿਲੇ ਹੋਈ ਹੈ। ਗੋ ਟਰਾਂਜ਼ਿਟ ਜਿਹੜੀ ਆ ਉਹ ਸਪੈਸ਼ਲ ਸਕੇਜੂਲ ਦੇ ਉੱਤੇ ਚੱਲ ਰਹੀ ਹੈ। ਕੁਛ ਜਿਹੜੇ TTC ਦੇ ਰੂਟ ਨੇ, ਉਹਨਾਂ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕਿ ਅਸਰ ਜ਼ਿਆਦਾ ਪਿਆ ਆ। ਜਿਹੜੇ ਸਕੂਲ ਨੇ ਲਗਭਗ ਉਹ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਉੱਤੇ ਅਸਰ ਪਿਆ, ਸੋ ਉਹਦੇ ਅਨਾਉਂਸਮੈਂਟ ਨੂੰ ਵੀ ਫੋਲੋ ਕਰੋ। ਬੱਸ ਡਿਲੇਜ਼ ਜਿਹੜੇ ਨੇ ਉਹ ਹੋਏ ਨੇ। ਅੱਜ ਸਵੇਰੇ, ਵੀਰਵਾਰ ਨੂੰ ਸਵੇਰੇ ਵੀ ਇਹੀ ਹਾਲਤ ਸੀਗੀ। ਜਿਹੜੀ ਹਵਾਵਾਂ ਬਹੁਤ ਤੇਜ਼ੀ ਦੇ ਨਾਲ ਚੱਲ ਰਹੀਆਂ ਤੇ ਫਰੀਜ਼ਿੰਗ ਰੇਨ ਆ, 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਫਰੀਜ਼ਿੰਗ ਰੇਨ, ਇਹਦੇ ਨਾਲ ਕੰਡੀਸ਼ਨ ਜਿਹੜੀ ਆ ਜ਼ਿਆਦਾ ਮਾੜੀ ਹੋ ਰਹੀ ਹੈ। ਜਿਹੜੇ ਕਈ ਇਵੈਂਟਸ ਨੇ ਉਹ ਕੈਂਸਲ ਹੋਏ ਨੇ। ਟੋਰਾਂਟੋ ਜ਼ੂ ਤੇ ਕੁਛ ਈਵਨਿੰਗ ਸਕੂਲ ਪ੍ਰੋਗਰਾਮ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ ਸਟੋਰਮ ਦੇ ਕਰਕੇ। ਜਿਹੜਾ ਸਿਟੀ ਦਾ ਕਲੀਨ ਅਪ ਪਲਾਨ ਆ, 1400 ਤੋਂ ਜ਼ਿਆਦਾ ਸਨੋ ਕਲੀਨਿੰਗ ਵਹੀਕਲਸ ਤੇ ਸਟਾਫ ਰੋਡ ਸਾਫ਼ ਕਰਨ ਦੇ ਲਈ ਕੰਮ ਕਰ ਰਿਹਾ ਹੈ, ਪਰ ਦੱਸਿਆ ਜਾ ਰਿਹਾ ਕਿ ਇਹ ਕੁਝ ਘੰਟਿਆਂ ਦਾ ਨਹੀਂ ਸਗੋਂ ਕਈ ਦਿਨਾਂ ਦਾ ਕੰਮ ਆ, ਕਈ ਦਿਨ ਲੱਗ ਸਕਦੇ ਆ। ਸੋ ਅਫੀਸ਼ੀਅਲਸ ਕਹਿ ਰਹੇ ਆ ਕਿ ਥੋੜ੍ਹਾ ਜਿਹਾ ਆਪਣਾ ਬਚਾਅ ਰੱਖ ਕੇ ਚੱਲੋ। ਠੰਡਾ ਤਾਪਮਾਨ ਆ ਔਰ ਇਹ ਲਗਾਤਾਰ ਜਿਹੜੀ ਠੰਡ ਆ ਜਾਰੀ ਆ। ਇਹ ਸਟੋਰਮ ਤੋਂ ਬਾਅਦ ਟੈਂਪਰੇਚਰ ਹੋਰ ਥੱਲੇ ਗਿਆ ਆ ਤੇ ਜਾਣਾ ਆ। ਵਿੰਡ ਚਿੱਲ ਜਿਹੜਾ ਉਹਦੇ ਨਾਲ ਜਿੰਨੀ ਠੰਡ ਹੈਗੀ ਉਹਦੇ ਤੋਂ ਵੀ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਹੈ। ਸੋ ਵੀਰਵਾਰ ਨੂੰ ਬਰਫੀਲਾ ਇਹ ਮੌਸਮ ਔਰ ਕੈਨੇਡਾ ਦੇ ਦੱਖਣੀ ਪੂਰਬੀ ਹਿੱਸੇ ਦੇ ਵਿੱਚ ਬਹੁਤ ਜ਼ਬਰਦਸਤ ਕਿਸਮ ਦਾ ਘੱਟ ਵਾਯੂ ਦਬਾਅ ਵਾਲਾ ਜਿਹੜਾ ਬਰਫੀਲਾ ਤੂਫਾਨ ਐਟਲਾਂਟਿਕ ਕੈਨੇਡਾ ਦੇ ਵੱਲੋਂ ਵੱਧ ਰਿਹਾ ਆ। ਅੰਟੈਰੀਓ ਤੇ ਅੰਟੈਰੀਓ ਟੋਰਾਂਟੋ ਦਾ ਇਲਾਕਾ ਤੇ ਇਹਦੇ ਨਾਲ ਹੀ ਜਿਹੜਾ ਅੰਟੈਰੀਓ ਤੇ ਕੁਬੈਕ ਆ, ਉੱਥੇ ਬਰਫਾਂ ਦੇ ਢੇਰ ਜਿਹੜੇ ਉਹ ਪੂਰੇ ਤਰ੍ਹਾਂ ਢਕੇ ਪਏ ਆ। ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਜਿਹੜਾ ਜਾਣਕਾਰੀ ਦਿੱਤੀ ਆ, ਉਹਨਾਂ ਨੇ ਦੱਸਿਆ ਕਿ ਆਪਣੀਆਂ ਅੱਖਾਂ ਸੜਕ ਦੇ ਉੱਤੇ ਰੱਖੋ ਤਾਂ ਕਿ ਕਾਰ ਦਾ ਜਿਹੜਾ ਸਟੀਅਰਿੰਗ ਆ, ਇਹਨੂੰ ਫੜ ਕੇ ਰੱਖੋ ਜ਼ਿਆਦਾ ਚੰਗੀ ਤਰ੍ਹਾਂ, ਢਿੱਲਾ ਨਾ ਛੱਡੋ ਤੇ ਦੇਖ ਕੇ ਚੱਲੋ ਵੀ ਹੋ ਕੀ ਰਿਹਾ ਅਸਲ ਦੇ ਵਿੱਚ, ਫੇਰ ਜ਼ਿਆਦਾ ਇਹਦਾ ਬਚਾਅ ਹੋ ਸਕਦਾ ਆ, ਨਹੀਂ ਤਾਂ ਜਿਹੜਾ ਕਈ ਐਕਸੀਡੈਂਟ ਹੋ ਰਹੇ ਨੇ। ਇੱਧਰ ਵਿੰਡਸਰ ਦੇ ਵਿੱਚ, ਲੰਡਨ ਦੇ ਵਿੱਚ, ਵਾਟਰਲੂ, GTA ਤੇ ਜਿਹੜਾ ਕਹਿ ਲਓ ਕਿ ਈਸਟ ਸਾਈਡ ਆ ਅੰਟੈਰੀਓ ਦੀ, ਇੱਥੇ ਸਕੂਲ ਬੰਦ ਕੀਤੇ ਗਏ ਆ। ਜਿਹੜੇ ਮੈਰੀਟਾਈਮ ਸੂਬਿਆਂ ਦੇ ਵਿੱਚ ਇਸ ਕਿਸਮ ਦੀ ਸਥਿਤੀ ਜਿਹੜੀ ਉਹ ਬਣੀ ਹੋਈ ਆ। ਜਿਹੜੇ ਇੱਕ ਇਹ ਵੀ ਨਾਲ ਨਾਲ ਦੱਸਿਆ ਗਿਆ ਕਿ 10 ਤੋਂ 20 ਸੈਂਟੀਮੀਟਰ ਤੱਕ ਬਰਫ਼ ਜਿਹੜੀ ਉਹ ਹੈਗੀ ਆ। ਹਾਈਵੇ 401 ਦੇ ਉੱਤੇ, ਜਿਹਦੇ ਤੇ ਬੈਲਵਿਲ, ਬਰੋਕਵਿਲ, ਕਿੰਗਸਟਨ, ਪ੍ਰਿੰਸ ਐਡਵਰਡ ਕਾਉਂਟੀ ਸ਼ਾਮਲ ਆ, 5 ਤੋਂ 10 ਸੈਂਟੀਮੀਟਰ ਤੱਕ ਦੀ ਬਰਫ਼ਬਾਰੀ ਦੱਸੀ ਗਈ ਹੈ। ਸੋ ਅੱਜ ਸਵੇਰੇ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਕਾਫੀ ਫਲਾਈਟਾਂ ਕੈਂਸਲ ਹੋਈਆਂ, ਮੌਸਮ ਕਾਫੀ ਖਰਾਬ ਆ। ਆਪਣੀਆਂ ਅਪਡੇਟਸ ਜਿਹੜੀਆਂ ਉਹ ਦੇਖ ਕੇ ਤੇ ਧਿਆਨ ਦੇ ਨਾਲ ਜਾਇਆ ਜਾਵੇ। ਅਗਲੀ ਦੋਸਤੋ ਗੱਲਬਾਤ ਰਿਚਮੰਡ ਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੈਟਰੋ ਵੈਨਕੂਵਰ ਦਾ ਸ਼ਹਿਰ ਰਿਚਮੰਡ, ਰਿਚਮੰਡ ਦੇ ਵਿੱਚ ਇੱਕ ਪੁਲਿਸ ਨੇ ਵਾਰਨਿੰਗ ਦਿੱਤੀ ਆ ਕਿ ਇੱਕ ਡਿਸਟਰੈਕਸ਼ਨ ਥੈਫਟ ਆ, ਮਤਲਬ ਚੋਰੀ ਦਾ ਨਵਾਂ ਤਰੀਕਾ ਆ, ਕਈਆਂ ਨਾਲ ਹੋਇਆ, ਤੁਹਾਡੇ ਨਾਲ ਵੀ ਹੋ ਸਕਦਾ ਆ। ਹੋਇਆ ਇਹ ਹੈ, ਇੱਕ ਰੀਸੈਂਟ ਇਨਸੀਡੈਂਟ ਹੋਇਆ ਇੱਕ ਔਰਤ ਦੇ ਨਾਲ। ਉਹ ਪਾਰਕਿੰਗ ਲੋਟ ਦੇ ਵਿੱਚ ਖੜੀ ਸੀ ਆਪਣੇ ਲੈਂਸਡਾਊਨ ਰੋਡ ਦੇ ਉੱਤੇ, ਨੰਬਰ 3 ਰੋਡ ਦੇ, ਜਿਹੜੀ ਲੈਂਸਡਾਊਨ ਤੇ ਨੰਬਰ 3 ਰੋਡ ਦੇ ਵਿਚਕਾਰ ਫਰਵਰੀ 6 ਦੀ ਇਹ ਘਟਨਾ ਦੱਸੀ ਗਈ ਹੈ। ਪਾਰਕਿੰਗ ਲੋਟ ਦੇ ਵਿੱਚ ਉਹ ਖੜੀ ਸੀ ਆਪਣੀ ਕਾਰ ਦੇ ਵਿੱਚ। ਹੋਇਆ ਕੀ, ਇੱਕ ਔਰਤ ਜਿਹੜੀ ਆ ਉਹਨੇ ਨੌਕ ਕੀਤਾ ਉਹਦੀ ਕਾਰ ਦੀ ਵਿੰਡੋ ਦੇ ਉੱਤੇ ਤੇ ਉਹਨੂੰ ਇਹ ਕਿਹਾ ਕਿ ਉਹਦਾ ਟਾਇਰ ਪੈਂਚਰ ਹੋ ਗਿਆ ਕਾਰ ਦਾ, ਵੀ ਉਹਦੀ ਹੈਲਪ ਕਰ ਦੇ। ਮਤਲਬ ਇੱਕ ਔਰਤ ਆਪਣੀ ਪਾਰਕਿੰਗ ਲੋਟ ਦੇ ਵਿੱਚ ਕਾਰ ਦੇ ਵਿੱਚ ਬੈਠੀ ਆ, ਜਾਣ ਲੱਗੀ ਆ ਜਾਂ ਉਹ ਆਈ ਆ, ਤੇ ਉਹਨੂੰ ਉਹਦੇ ਸ਼ੀਸ਼ੇ ਤੇ ਨੌਕ ਕਰਕੇ ਕਿਸੇ ਨੇ, ਔਰਤ ਨੇ ਕਿਹਾ ਵੀ ਮੇਰੀ ਕਾਰ ਦਾ ਟਾਇਰ ਪੈਂਚਰ ਹੋ ਗਿਆ, ਦੇਖ ਦਿਓ। ਹੁਣ ਇਹਦੇ ਤੋਂ ਹੋਇਆ ਕਿ ਉਹ ਔਰਤ ਕੁਦਰਤੀ ਜਦੋਂ ਕਿਹਾ ਵੀ, ਉਹਨੇ ਕਿਹਾ ਮੈਂ ਦੇਖ ਲੈਂਦੀ ਹਾਂ, ਚਲੋ ਉਹ ਨਿਕਲੀ, ਉੱਤਰ ਕੇ ਬਾਹਰ ਨਿਕਲੀ ਤੇ ਇੱਕ ਬੰਦੇ ਨੇ, ਹੁਣ ਉਹ ਆਪਣੀ ਕਾਰ ਤੇ ਛੱਡ ਕੇ ਹੀ ਦੂਜੀ ਕਾਰ ਵੱਲ ਨੂੰ ਜਾਊਗੀ ਨਾ, ਪਿੱਛੇ ਇੱਕ ਹੋਰ ਬੰਦਾ ਖੜਾ, ਉਹਨੇ ਉਹਦਾ ਪਰਸ ਤੇ ਜਿਹੜਾ ਹੋਰ ਸਮਾਨ ਸੀ ਕਾਰ ਦੇ ਵਿੱਚੋਂ ਚੱਕ ਕੇ ਤਾਂ ਭੱਜ ਲਿਆ। ਹੁਣ ਉਹ ਔਰਤ ਜਿਹੜੀ ਸੀ ਉਹਨੇ ਧਿਆਨ ਉਹਨੂੰ ਫੇਰ ਚਲੇ ਗਿਆ ਪਿੱਛੇ ਵੀ ਕੋਈ ਮੇਰਾ ਸਮਾਨ ਚੱਕ ਰਿਹਾ। ਉਹਨੇ ਉਹਦੇ ਨਾਲ, ਚੋਰ ਦੇ ਨਾਲ ਲੜਾਈ ਕੀਤੀ, ਉਹਦੇ ਨਾਲ ਫਾਈਟ ਕੀਤਾ ਤੇ ਉਹ ਪਰਸ ਜਿਹੜਾ ਉਹਦਾ ਜਿਹੜਾ ਚੋਰ ਸੀਗਾ ਉਹ ਛੱਡ ਕੇ ਤੇ ਦੌੜ ਗਿਆ। ਹੁਣ ਇਹ ਕੁਛ ਨੇੜੇ ਸੀਗੇ ਲੋਕ, ਦੋ ਉੱਥੇ ਲੋਕ ਹੋਰ ਖੜੇ ਸੀਗੇ, ਉਹ ਰੁਕ ਗਏ ਤੇ ਉਹਨਾਂ ਨੇ ਦੇਖਿਆ ਵੀ ਕੀ ਹੋਇਆ ਆ, ਤੇ ਫਿਰ ਉਹ ਜਿੰਨਾ ਚਿਰ ਪੁਲਿਸ ਨਹੀਂ ਆਈ ਉਹਨਾਂ ਨੇ ਉੱਥੇ ਉਡੀਕ ਕੀਤੀ। ਬਾਅਦ ਦੇ ਵਿੱਚ ਜਿਹੜਾ ਵਿਅਕਤੀ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਚੋਰੀ ਦੇ ਚਾਰਜ ਉਹਦੇ ਉੱਤੇ ਲਾ ਦਿੱਤੇ ਗਏ ਆ। ਹੁਣ ਪੁਲਿਸ ਇਹ ਮੰਨਦੀ ਆ ਕਿ ਇਹ ਪੂਰਾ ਜਿਹੜੀ ਸਕੀਮ ਹੋ ਸਕਦੀ ਹੈ ਚੋਰੀ ਦੀ। ਤੁਸੀਂ ਦੇਖੋ, ਦੋ ਬੰਦੇ ਤੇ ਸਿੱਧੇ ਇਨਵੋਲਵ ਆ। ਇੱਕ ਔਰਤ ਕਹਿ ਰਹੀ ਹੈ ਕਿ ਮੇਰੀ ਟਾਇਰ ਪੈਂਚਰ ਹੋ ਗਿਆ ਕਾਰ ਦਾ, ਉਹਨੂੰ ਉਧਰ ਲੈ ਕੇ ਜਾ ਰਹੀ ਹੈ ਤੇ ਦੂਜਾ ਸਮਾਨ ਚੱਕ ਕੇ ਭੱਜ ਰਿਹਾ ਹੈ। ਵੀ ਇਹ ਪੂਰੇ ਦਾ ਪੂਰਾ ਇੱਕ ਪੂਰਾ ਤਾਣਾ ਬਾਣਾ ਹੋ ਸਕਦਾ ਤੇ ਹੋ ਸਕਦਾ ਕੱਲ੍ਹ ਨੂੰ ਤੁਹਾਡੇ ਨਾਲ ਵੀ ਇਹ ਹੋ ਜਾਵੇ, ਕਿਉਂਕਿ ਸਾਡਾ ਸੁਭਾਵਿਕ ਰਿਐਕਸ਼ਨ ਹੈ, ਜਦੋਂ ਕੋਈ ਸਾਡੇ ਸ਼ੀਸ਼ੇ ਤੇ ਨੌਕ ਕਰਕੇ ਕਹਿੰਦਾ ਵੀ ਮੇਰੀ ਕਾਰ ਖਰਾਬ ਹੋ ਗਈ ਹੈ ਜਾਂ ਇਹਨੂੰ ਪੈਂਚਰ ਹੋ ਗਿਆ, ਅਸੀਂ ਉੱਦਾਂ ਹੀ ਛੱਡ ਕੇ ਬਾਹਰ ਨੂੰ ਚਲੇ ਜਾਂਦੇ ਹਾਂ, ਨਾ ਸਮਾਨ ਚੱਕਦੇ ਹਾਂ ਤੇ ਕਈ ਵਾਰੀ ਉਹਨੂੰ ਲੌਕ ਕਰਨਾ ਵੀ ਭੁੱਲ ਜਾਂਦੇ ਹਾਂ। ਜਿਹੜੇ ਪੁਲਿਸ ਆਫੀਸਰਸ ਨੇ, ਉਹਨਾਂ ਨੇ ਸਲਾਹ ਦਿੱਤੀ ਹੈ ਤੇ ਵਾਰਨਿੰਗ ਦਿੱਤੀ ਆ ਕਿ ਇਸ ਤਰ੍ਹਾਂ ਦੇ ਜਿਹੜੇ ਡਿਸਟਰੈਕਟਿੰਗ ਸਟ੍ਰੇਂਜਰ, ਕੋਈ ਵੀ ਡਿਸਟਰੈਕਟ ਕਰ ਰਿਹਾ ਤੁਹਾਨੂੰ, ਉਹਦਾ ਧਿਆਨ ਰੱਖਿਆ ਜਾਵੇ। ਕਿਸੇ ਕੋਲ ਵੀ ਇਨਫੋਰਮੇਸ਼ਨ ਹੈਗੀ ਆ, ਰਿਚਮੰਡ RCMP ਨੇ ਕਿਹਾ 604 278 1212 ਉਹਨਾਂ ਦਾ ਨੰਬਰ ਆ, 604 278 1212, ਇਸ ਨੰਬਰ ਦੇ ਉੱਤੇ ਕੰਟੈਕਟ ਕੀਤਾ ਜਾਵੇ। ਓਵਰਆਲ ਕ੍ਰਾਈਮ ਵੀ ਕੈਨੇਡਾ ਦੇ ਵਿੱਚ ਜਿਹੜਾ ਕ੍ਰਾਈਮ ਸਿਵੀਅਰਟੀ ਇੰਡੈਕਸ ਆ, ਇਹਦੇ ਵਿੱਚ ਲਗਾਤਾਰ ਫਰਕ ਪੈਂਦੇ ਰਹਿੰਦੇ ਆ, ਜਿਹੜਾ ਦੱਸਦਾ ਵੀ ਕਿੰਨੇ ਹੋਏ ਆ ਕ੍ਰਾਈਮ ਤੇ ਕੀ ਹੋਇਆ। ਕੈਨੇਡਾ ਦੇ ਵਿੱਚ ਨੰਬਰ ਬਹੁਤ ਉੱਤੇ ਗਏ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕੱਲ੍ਹ ਆਪਾਂ ਖਬਰ ਕੀਤੀ ਸੀ ਕਿ ਜਿਹੜਾ ਆਪਣੇ ਮੋਟਰ ਵਹੀਕਲ ਥੈਫਟ ਆ, ਉਹਦੇ 'ਚ ਪਿਛਲੇ ਸਾਲ ਦੇ ਵਿੱਚ ਕਮੀ ਆਈ ਆ। ਇਸੇ ਤਰ੍ਹਾਂ ਸ਼ਾਪ ਲਿਫਟਿੰਗ ਆ ਇਨਸੀਡੈਂਟ, ਇਹਦੇ ਵੀ ਜਿਹਦੇ ਵਿੱਚ ਕੋਈ ਵੀ ਆਈਟਮ ਜਿਹੜੀ 5000 ਦੀ ਜਾਂ ਉਹਦੇ ਤੋਂ ਥੱਲੇ ਹੈਗੀ, ਉਹਦੇ 'ਚ ਵੀ 12% ਵਾਧਾ ਹੋਇਆ। ਜਿਹੜੇ ਫਰਾਡ ਆ ਪੁਲਿਸ ਨੂੰ ਰਿਪੋਰਟ ਕੀਤੇ ਜਾਂਦੇ, ਉਹਨਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋਇਆ 12% ਤੱਕ। ਇਸੇ ਤਰ੍ਹਾਂ ਜਦੋਂ ਹਿਸਟੋਰੀਕਲ ਟ੍ਰੈਂਡ ਦੇਖਦੇ ਆ ਤਾਂ ਉਹ ਵੀ ਪ੍ਰਾਪਰਟੀ ਕ੍ਰਾਈਮ ਜਿਹੜੀ ਆ, ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਕੈਮ ਨੇ, ਥੈਫਟ ਨੇ, ਕ੍ਰਾਈਮ ਨੇ, ਉਹ ਹੋ ਰਹੇ ਨੇ। ਪਰ ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਆਹ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਪਹਿਲਾਂ ਨਹੀਂ ਸੁਣਿਆ ਇਹ ਹੋਇਆ, ਇਹ ਸੱਚਮੁੱਚ ਚਿੰਤਾਜਨਕ ਆ ਕਿ ਤੁਹਾਡਾ ਧਿਆਨ ਇੱਧਰ ਕਰਕੇ ਤੇ ਬਾਅਦ ਦੇ ਵਿੱਚ ਤੁਹਾਡਾ ਸਮਾਨ ਚੱਕ ਕੇ ਕੋਈ ਭੱਜ ਜਾਂਦਾ। ਅਗਲੀ ਖਬਰ ਦੋਸਤੋ ਬ੍ਰੈਸਟ ਕੈਂਸਰ ਬਾਰੇ ਆ। ਬ੍ਰੈਸਟ ਕੈਂਸਰ ਬਾਰੇ ਪਿਛਲੇ ਸਾਲ ਦੇ ਅੰਕੜੇ ਸਾਹਮਣੇ ਆਏ ਆ। 2024 ਦੇ ਵਿੱਚ ਜਿਹੜੇ ਨਵੇਂ ਬ੍ਰੈਸਟ ਕੈਂਸਰ ਦੇ ਕੇਸ ਨੇ ਕੈਨੇਡਾ ਦੇ ਵਿੱਚ ਆਏ ਆ ਤੇ ਇਹ ਕੇਸ ਬਹੁਤ ਜ਼ਿਆਦਾ ਨੇ। ਜਿਹੜੀ ਕੈਨੇਡੀਅਨ ਕੈਂਸਰ ਸੁਸਾਇਟੀ ਦੇ ਅੰਕੜੇ ਦੱਸ ਰਹੇ ਆ ਕਿ ਇਹ ਆਲ ਟਾਈਮ ਹਾਈ ਨੇ, ਮਤਲਬ ਪਹਿਲਾਂ ਕਦੇ ਇੰਨੇ ਕੇਸ ਨਹੀਂ ਆਏ ਸੀ। ਇੱਕ ਤੇ ਇਹ ਗੱਲ ਆ। ਦੂਜੀ ਗੱਲਬਾਤ ਇਹ ਆ ਕਿ ਜਿਹੜੀ ਕਈ ਬ੍ਰੈਸਟ ਕੈਂਸਰ ਸਰਵਾਈਵਰ ਨੇ ਆਪਣੀ ਕਹਾਣੀ ਦੱਸੀ ਆ ਕਿ ਇੱਕ ਔਰਤ ਨੇ ਦੱਸਿਆ ਕਿ 35 ਸਾਲ ਦੇ ਉੱਤੇ ਡਾਇਗਨੋਸ ਹੋ ਗਿਆ ਤੇ 2 ਮਹੀਨੇ ਬਾਅਦ ਹੀ ਜਦੋਂ ਉਹਦੀ ਸਿਸਟਰ ਨੂੰ ਜਿਹੜਾ ਇਹ ਡਾਇਗਨੋਸ ਹੋਇਆ ਸੀ, ਉਹਦੇ ਤੋਂ ਬਾਅਦ ਉਹਨਾਂ ਦੀ ਮਦਰ ਜਿਹੜੀ ਆ ਉਹਨੂੰ 5 ਸਾਲ ਪਹਿਲਾਂ ਡਾਇਗਨੋਸ ਹੋਇਆ ਸੀ। ਇੱਥੇ ਕਿਉਂਕਿ ਬ੍ਰੈਸਟ ਕੈਂਸਰ ਦੇ ਕੇਸ ਵੱਧ ਰਹੇ ਆ, ਇਸ ਕਰਕੇ ਇੱਥੇ ਮਤਲਬ ਇਹਦੀ ਏਜ ਜਿਹੜੀ ਆ ਉਹਨੂੰ ਘਟਾਉਣ ਦੀ ਗੱਲਬਾਤ ਵੀ ਕੀਤੀ ਜਾਂਦੀ ਕਿ ਜੇ ਨਾਰਮਲ 40 ਸਾਲ ਦੇ ਉੱਤੇ ਹੁੰਦਾ ਜਾਂ ਪਹਿਲਾਂ 45 ਸਾਲ ਦੇ ਉੱਤੇ ਹੁੰਦਾ ਸੀ, ਉਹਦੀ ਏਜ ਘਟਾਈ ਜਾਂਦੀ ਆ। ਆਮ ਤੌਰ ਦੇ ਉੱਤੇ ਇਹ ਉਸ ਸਰਟਨ ਏਜ ਤੋਂ ਬਾਅਦ ਫਿਰ ਜਿਹੜਾ ਮੈਮੋਗ੍ਰਾਮ ਜਾਂ ਉਹ ਟੈਸਟ ਕੀਤੇ ਜਾਂਦੇ, ਨਹੀਂ ਤਾਂ ਪਹਿਲਾਂ ਨਹੀਂ ਕੀਤੇ ਜਾਂਦੇ। ਪਰ ਹੁਣ ਕਿਉਂਕਿ ਜ਼ਿਆਦਾ ਹੋ ਰਿਹਾ ਔਰ ਇਹ ਲਗਾਤਾਰ ਹੋ ਰਿਹਾ ਤੇ ਯੰਗ ਏਜ ਦੇ ਵਿੱਚ ਹੋ ਰਿਹਾ, ਉਹਦੀ ਏਜ ਘਟਾਉਣ ਸੰਬੰਧੀ ਵੀ ਕਾਫੀ ਲੰਬੇ ਸਮੇਂ ਤੋਂ ਚਰਚਾ ਚੱਲਦਾ ਆ। ਜਿਹਦਾ ਇਹ ਰੋਬੀ ਸਪਰਿੰਗ ਨੇ ਆਪਣੀ ਕਹਾਣੀ ਦੱਸਿਆ ਕਿ ਜਿਹੜੀ ਬ੍ਰੈਸਟ ਕੈਂਸਰ ਉਹਨੂੰ ਜਿਹੜਾ ਡਾਇਗਨੋਸ ਹੋ ਗਿਆ ਸੀ 35 ਸਾਲ ਦੀ ਉਮਰ ਦੇ ਉੱਤੇ, ਉਹਦੀ ਭੈਣ ਤੋਂ 2 ਸਾਲ ਬਾਅਦ ਤੇ ਉਹਦੀ ਮਦਰ ਤੋਂ 5 ਸਾਲ ਬਾਅਦ। ਦੂਜਾ ਇਹ ਹੈ ਕਿ ਉਹਨੇ ਆਪਣਾ ਜਿਹੜਾ ਇਹ ਗੱਲ ਸਾਂਝੀ ਕੀਤੀ ਹੈ ਆਪਣੀ ਮਦਰ ਤੇ ਆਪਣੀਆਂ ਦੋਵੇਂ ਡਾਟਰਸ ਜਿਹੜੀਆਂ ਆ, ਕਿ ਕਿਸ ਤਰੀਕੇ ਨਾਲ ਉਸੇ ਪੈਟਰਨ ਦੇ ਵਿੱਚ ਬ੍ਰੈਸਟ ਕੈਂਸਰ ਹੋ ਰਿਹਾ, ਮਾਂ ਨੂੰ ਹੋ ਗਿਆ, ਨਿਆਣਿਆਂ ਨੂੰ ਵੀ ਹੋ ਗਿਆ, ਬਾਅਦ ਵਿੱਚ ਕੇਸ ਵੱਧ ਰਹੇ ਨੇ। 2019 ਦੇ ਵਿੱਚ ਲਗਭਗ 21,000 ਨਵੇਂ ਕੇਸ ਸੀਗੇ ਬ੍ਰੈਸਟ ਕੈਂਸਰ ਦੇ ਜਿਹੜੇ ਕੈਨੇਡਾ ਦੇ ਵਿੱਚ ਰਿਪੋਰਟ ਕੀਤੇ ਗਏ ਸੀ, ਕੁਬੈਕ ਨੂੰ ਬਾਹਰ ਕੱਢ ਕੇ। ਤੇ 2024 ਦੇ ਵਿੱਚ ਇਹ ਨੰਬਰ ਵੱਧ ਕੇ 30,800 ਦੇ ਨੇੜੇ ਪਹੁੰਚ ਗਿਆ। ਸੋ 19 'ਚ 21,000 ਸੀਗਾ ਤੇ 24 ਦੇ ਵਿੱਚ ਨਵੇਂ ਕੇਸ ਜਿਹੜੇ ਆ ਉਹ 30,800 ਚਲੇ ਗਏ। ਜਿਹੜਾ ਕੋਵਿਡ-19 ਦਾ ਇਫੈਕਟ ਪਿਆ ਪੈਂਡੈਮਿਕ ਦੇ ਦੌਰਾਨ, ਬਹੁਤ ਥੋੜ੍ਹੇ ਲੋਕਾਂ ਨੂੰ ਕੈਂਸਰ ਡਾਇਗਨੋਜ਼ ਹੋਇਆ ਸੀ, ਪਰ ਹੁਣ ਜਿਹੜੇ ਕੇਸ ਆ ਉਹ ਵਧਣੇ ਸ਼ੁਰੂ ਹੋ ਗਏ ਆ, ਜਿਹਦੇ ਵਿੱਚ ਕਈ ਐਡਵਾਂਸ ਕੇਸ ਵੀ ਆ। ਜਿਹੜੀ ਸਕਰੀਨਿੰਗ ਜਿਸ ਤਰੀਕੇ ਨਾਲ ਇੰਪਰੂਵ ਹੋਈ ਆ, ਡਿਟੈਕਸ਼ਨ ਮੈਥਡਸ ਜਿਹੜੇ ਨੇ ਉਹ ਹੁਣ ਹੈਲਪ ਕਰ ਰਹੇ ਆ ਕੈਂਸਰ ਨੂੰ ਫਾਈਂਡ ਕਰਨ ਦੇ ਵਿੱਚ, ਪਰ ਨੰਬਰ ਆਫ ਕੇਸਿਸ ਹਜੇ ਵੀ ਵੱਧ ਰਹੇ ਆ। ਔਰ ਦੂਜੀ ਜਿਹੜੀ ਚਿੰਤਾ ਵਾਲੀ ਗੱਲ ਜਿਹੜੀ ਪਹਿਲਾਂ ਗੱਲ ਕੀਤੀ ਆ ਕਿ ਜਿਹੜੀ ਯੰਗ ਉਮਰ ਦੇ ਵਿੱਚ ਇਹ ਹੋ ਰਿਹਾ, ਉਹ ਲੋਕ ਜਿਹੜੇ ਯੰਗ ਉਮਰ ਦੇ ਵਿੱਚ ਕੈਂਸਰ ਦੇ ਪੇਸ਼ੈਂਟਸ ਨੇ, 50 ਸਾਲ ਤੋਂ ਥੱਲੇ ਥੱਲੇ ਵਾਲੀ ਉਮਰ ਜਿਹੜੀ ਆ ਉਹ ਜ਼ਿਆਦਾ ਹੋ ਰਹੇ ਆ। ਜਿਹੜੀ ਮੈਮੋਗ੍ਰਾਮ ਦੀ ਪਾਲਿਸੀ ਆ ਉਹਦੇ ਵਿੱਚ ਵੀ ਚੇਂਜ ਹੋਈਆਂ। ਕੁਛ ਪ੍ਰੋਵਿੰਸ ਜਿਵੇਂ ਓਨਟਾਰੀਓ ਆ, ਉਹਨਾਂ ਨੇ ਮੈਮੋਗ੍ਰਾਮ ਔਰਤਾਂ ਨੂੰ 40 ਸਾਲ ਦੇ ਉੱਤੇ ਕਰ ਦਿੱਤਾ ਰਿਕੁਐਸਟ ਦੇ ਉੱਤੇ, ਜਦੋਂ ਕਿ ਦੂਜਿਆਂ ਨੂੰ ਦੂਜੇ ਪ੍ਰੋਵਿੰਸ ਦੇ ਵਿੱਚ ਹਜੇ ਵੀ ਇਹ ਏਜ 45 ਸਾਲ ਆ। ਸੋ ਦੂਜੀ ਜਿਹੜੀ ਇੰਪੋਰਟੈਂਸ ਆ ਇਹਦੀ ਅਰਲੀ ਡਿਟੈਕਸ਼ਨ ਦੀ, ਜੇ ਇਹ ਪਹਿਲਾਂ ਪਤਾ ਲੱਗ ਜਾਂਦਾ ਆ ਤਾਂ ਇਹਦੇ ਨਾਲ ਕਾਫੀ ਬਚਾਅ ਹੋ ਜਾਂਦਾ। ਉਹਨੂੰ ਜੇ ਡਾਇਗਨੋਸ ਪਹਿਲਾਂ ਹੋ ਜਾਵੇ, ਬਿਮਾਰੀ ਦਾ ਪਤਾ ਪਹਿਲਾਂ ਲੱਗ ਜਾਵੇ, ਤਾਂ ਇਲਾਜ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਹੋ ਸਕਦਾ ਆ। ਜਿਹੜੀ ਡੈਂਸ ਬ੍ਰੈਸਟ ਟਿਸ਼ੂ ਵਾਰਨਿੰਗਸ ਨੇ, ਇਹਨੇ ਜਿਹੜੀ ਔਰਤ ਨੇ ਆਪਣੀ ਕਹਾਣੀ ਸਾਂਝੀ ਕੀਤੀ ਹੈ, ਉਹਨੇ ਔਰਤਾਂ ਨੂੰ ਉਹਨੇ ਕਿਹਾ ਕਿ ਜਿਹੜਾ ਮਤਲਬ ਜਿਹੜਾ ਡੈਂਸ ਬ੍ਰੈਸਟ ਟਿਸ਼ੂ ਆ ਕਈ ਵਾਰੀ ਹੁੰਦਾ ਉਹਦੇ ਵਿੱਚ ਉਹ ਟਿਊਮਰ ਮਿਸ ਹੋ ਜਾਂਦਾ ਮੈਮੋਗ੍ਰਾਮ ਦੇ ਵਿੱਚ। ਇਹਦੇ ਕੇਸ ਦੇ ਵਿੱਚ ਵੀ ਐਸੇ ਤਰੀਕੇ ਨਾਲ ਹੋਇਆ ਸੀ, ਪਰ ਅਲਟਰਾਸਾਊਂਡ ਦੇ ਵਿੱਚ ਜਦੋਂ ਕਲੀਅਰ ਮੈਮੋਗ੍ਰਾਮ ਹੁੰਦਾ ਉਹਦੇ ਵਿੱਚ ਆਉਂਦਾ ਆ। ਸੋ ਜ਼ਿਆਦਾ ਜਿਹੜੀ ਐਡਵਾਂਸ ਟੈਕਨੋਲੋਜੀਜ਼ ਆ ਉਹਨਾਂ ਦੇ ਉੱਤੇ ਭਰੋਸਾ ਕੀਤਾ ਜਾਵੇ। ਅਗਲੀ ਦੋਸਤੋ ਗੱਲਬਾਤ, ਇੱਕ ਕੇਸ ਇੱਥੇ ਹੋਇਆ ਸੀ 2021 ਦੇ ਵਿੱਚ, ਉਸ ਮਾਮਲੇ ਦੇ ਵਿੱਚ ਹੁਣ ਜਿਹੜੀ ਉਹਦੀ ਅਗਲੀ ਕਾਰਵਾਈ ਹੋਈ ਆ, ਟੈਕਸੀ ਡਰਾਈਵਰ ਨੂੰ ਅਰੈਸਟ ਕੀਤਾ।
ਵੈਨਕੂਵਰ ਦੇ ਵਿੱਚ। ਇਹਦੇ ਕੋਲ 211 ਗ੍ਰਾਮ ਕੋਕੇਨ ਸੀਗੀ ਇਹਦੀ ਕਾਰ ਦੇ ਵਿੱਚ ਤੇ $1600 ਕੈਸ਼ ਸੀ ਇਹਦੀ ਜੇਬ ਦੇ ਵਿੱਚ। ਇੱਕ ਨਾ ਡਰੱਗ ਟ੍ਰੈਫਿਕਿੰਗ ਦਾ ਆਪਰੇਸ਼ਨ ਚੱਲ ਰਿਹਾ ਸੀ ਪੂਰਾ। ਜੱਜ ਨੇ ਲੱਭਿਆ ਕੀ ਹੈ ਇਹਦੇ ਵਿੱਚ ਕਿ ਜਿਹੜਾ ਵਿਅਕਤੀ ਸੀ, ਜਿਹਦਾ ਟੈਕਸੀ ਡਰਾਈਵਰ ਆ, ਇਹ ਡਰੱਗ ਨੂੰ ਇੱਧਰ ਉੱਧਰ ਕਰਨ ਦੇ ਵਿੱਚ ਮਦਦ ਕਰ ਰਿਹਾ ਸੀ ਇਸ ਪੂਰੇ ਆਪਰੇਸ਼ਨ ਦੇ ਵਿੱਚ। ਕੋਕੇਨ, ਫੈਂਟਾਨਿਲ ਤੇ ਮੈਥ ਵਰਗੀਆਂ ਨਸ਼ੇ ਨੂੰ ਇੱਧਰ ਉੱਧਰ ਕਰ ਰਿਹਾ ਸੀ। ਹੁਣ ਇਹ ਰੈਗੂਲਰ ਡਰਾਈਵਰ ਨਹੀਂ ਸੀ। ਮਤਲਬ ਜਿਹੜੀ ਹੁਣ ਗੱਲ ਸਾਹਮਣੇ ਆਈ ਆ ਕਿ ਜਿਹੜਾ ਵਿਅਕਤੀ ਉਹ ਹੁਣ ਉਹਦੀ ਕਾਰ ਦੇ ਵਿੱਚ ਇੱਕ ਬੰਦਾ ਬੈਠਾ, ਉਹ ਕਹਿੰਦਾ ਵੀ ਉਹਦਾ ਰੈਗੂਲਰ ਕਸਟਮਰ ਸੀ, ਮੈਨੂੰ ਕੀ ਪਤਾ ਨਸ਼ਾ ਉਹ ਵੇਚਦਾ ਹੋਊਗਾ, ਮੈਂ ਤਾਂ ਟੈਕਸੀ ਚਲਾਉਣਾ ਹੈ, ਮੇਰੀ ਟੈਕਸੀ 'ਚ ਕੋਈ ਵੀ ਬੈਠ ਗਿਆ, ਉਹਦੇ ਕੋਲ ਨਸ਼ਾ ਸੀ, ਉਹਨੇ ਰੱਖਤਾ। ਪਰ ਜੱਜ ਨੇ ਹੁਣ ਲੱਭਿਆ ਇਹ ਆ ਕਿ ਇਹ ਬੰਦਾ ਜਿਹੜਾ ਟੈਕਸੀ ਦੇ ਵਿੱਚ ਬੈਠਾ ਸੀ, ਇਹ ਰੈਗੂਲਰ ਕਸਟਮਰ ਨਹੀਂ ਸੀ, ਸਗੋਂ ਇਹਦਾ ਦੋਹਾਂ ਦਾ ਆਪਸ ਦੇ ਵਿੱਚ ਸੰਬੰਧ ਸੀ ਤੇ ਇਹਨੂੰ ਬੌਸ ਵੀ ਕਹਿ ਰਿਹਾ ਸੀ। ਜਿਹੜੀ ਪੁਲਿਸ ਦੀ ਸਰਵੇਲੈਂਸ ਸੀਗੀ, ਉਹਨਾਂ ਨੇ ਇਸ ਬੰਦੇ ਨੂੰ 2 ਹਫ਼ਤੇ ਤੱਕ ਦੇਖਿਆ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਫਿਰ ਸਾਰਾ ਲੱਭਿਆ ਇਹਦਾ ਸਾਰਾ ਕੁਝ ਕਿ ਇਹ ਬੰਦਾ ਲੋਕਾਂ ਨੂੰ ਡਰੱਗ ਦੀਆਂ ਡਿਲੀਵਰੀਆਂ ਕਰਾਉਣ ਦੇ ਵਿੱਚ ਮਦਦ ਕਰਦਾ ਸੀ ਤੇ ਘਰ ਛੱਡ ਕੇ ਆਉਂਦਾ ਸੀ। ਜਿਹੜੀ ਪੁਲਿਸ ਨੂੰ ਦੋ ਜਿਹੜੇ ਕੌਂਡੋ ਮਿਲੇ ਆ, ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਇਹਨੂੰ ਡਰੱਗ ਮਿਲੀ ਸੀ ਤੇ ਪੈਸਾ ਮਿਲਿਆ ਸੀ, ਉਹਦਾ ਸੰਬੰਧ ਇਸ ਜਿਹੜਾ ਵਿਅਕਤੀ ਸੀ, ਜਿਹੜਾ ਇਹ ਟੈਕਸੀ ਡਰਾਈਵਰ ਦੇ ਪੈਸੰਜਰ ਨਾਲ ਦੱਸਿਆ ਗਿਆ। ਮਤਲਬ ਸਾਰੇ ਕੁਛ ਦੇ ਵਿੱਚ ਇਹ ਰਲੇ ਸੀਗੇ। ਜਿਹੜਾ ਇਹ ਟੈਕਸੀ ਡਰਾਈਵਰ ਸੀ, ਇਹਦੇ ਫੋਨ ਉਹਨਾਂ ਨੇ ਦੇਖਿਆ, ਇਹਦੇ ਟੈਕਸਟ ਮੈਸੇਜ, ਰੈਗੂਲਰ ਕੰਟੈਕਟ ਇਸ ਵਿਅਕਤੀ ਦੇ ਨਾਲ ਹੋ ਰਿਹਾ, ਇੱਥੋਂ ਤੱਕ ਕਿ ਉਹ ਉਹਦੇ ਕੰਮ ਨੂੰ ਕੰਟਰੋਲ ਕਰ ਰਿਹਾ। ਜਿਹੜੀਆਂ ਜਦੋਂ ਪੁਲਿਸ ਨੇ ਸਰਚ ਕੀਤੀ ਸੀ ਇਹਦੇ ਸਟੈਸ਼ ਹਾਊਸਸ ਦੇ ਵਿੱਚ, ਉਹਨਾਂ ਨੂੰ 13 ਕਿਲੋ ਜਿਹੜੀ ਹੈ ਇਹ ਫੈਂਟਾਨਿਲ ਮਿਲੀ ਸੀ, 10 ਕਿਲੋ ਮੈਥ ਤੇ 4 ਕਿਲੋ ਕੋਕੇਨ ਤੇ ਜਿਹਦੇ ਵਿੱਚ 3 ਲੱਖ 20 ਡਾਲਰ ਕੈਸ਼ ਸੀਗਾ। ਸੋ ਉਹ ਜਿਹੜੀਆਂ ਟੈਕਸੀ ਦੀਆਂ ਰਾਈਡ ਸੀਗੀਆਂ, ਉਹ ਅਨਯੂਜ਼ੁਅਲ ਸੀ, ਨਾਰਮਲ ਨਹੀਂ ਸੀ ਕਿ ਇਹ ਟੈਕਸੀ ਡਰਾਈਵਰ ਨੇ ਉਸ ਜਿਹੜਾ ਉਹਨਾਂ ਵਿਅਕਤੀਆਂ ਨੂੰ ਥੋੜ੍ਹੇ ਥੋੜ੍ਹੇ ਡਿਸਟੈਂਸ ਤੱਕ ਲੈ ਕੇ ਗਿਆ ਵੀ ਇੱਥੋਂ ਬਹੁਤ ਨੇੜੇ ਜਾਣਾ ਹੁੰਦਾ। ਹੁਣ ਉਹ ਪੁਲਿਸ ਨੂੰ ਸ਼ੱਕ ਪਈ ਵੀ ਐਡੀ ਨੇੜੇ ਤੱਕ ਤਾਂ ਕੋਈ ਟੈਕਸੀ ਨਹੀਂ ਕਰਦਾ ਬੰਦਾ, ਹੋਰ ਕਿਸ ਤਰੀਕੇ ਨਾਲ ਚੱਲ ਜਾਂਦਾ। ਜੱਜ ਨੂੰ ਵੀ ਇਹ ਚੀਜ਼ ਜਿਹੜੀ ਸਸਪੀਸ਼ੀਅਸ ਲੱਗੀ ਹੈ ਕਿ ਆਮ ਤੌਰ ਦੇ ਉੱਤੇ ਲੋਕ ਇੰਨੇ ਛੋਟੇ ਡਿਸਟੈਂਸ ਦੇ ਲਈ ਟੈਕਸੀ ਲੈਂਦੇ ਨਹੀਂ। ਸੋ ਹੁਣ ਉਹਨੂੰ ਇਹ ਕਿਹਾ ਗਿਆ ਕਿ ਇਹਨੇ ਕ੍ਰਾਈਮ ਦੇ ਵਿੱਚ ਮਦਦ ਕੀਤੀ ਆ। ਜੱਜ ਨੇ ਕਿਹਾ ਕਿ ਇਸ ਵਿਅਕਤੀ, ਇਹ ਸਧਾਰਨ ਡਰਾਈਵਰ ਨਹੀਂ ਹੈ, ਇਹ ਐਕਟਿਵ ਪਾਰਟ ਆ ਉਸ ਆਪਰੇਸ਼ਨ ਦਾ ਜਿਹੜਾ ਡਰੱਗ ਵੇਚਣ ਦੇ ਵਿੱਚ ਮਦਦ ਕਰ ਰਿਹਾ। ਵੱਖਰੀ ਗੱਲ ਹੈ ਕਿ ਉਹਦੇ ਕੋਲ ਟੈਕਸੀ ਹੈ ਤੇ ਉਹ ਟੈਕਸੀ ਡਰਾਈਵਰ ਆ। ਹੁਣ ਉਹਦੀ ਉਡੀਕ ਕੀਤੀ ਜਾ ਰਹੀ ਹੈ ਵੀ ਇਹਨੂੰ ਸਜ਼ਾ ਕਦੋਂ ਸੁਣਾਈ ਜਾਂਦੀ ਹੈ ਤੇ ਜਿਹੜੇ ਇਹਦੇ ਤੋਂ ਬਾਅਦ ਹੁਣ ਕਿੰਨੀ ਉਹਨੂੰ ਸਜ਼ਾ ਹੁੰਦੀ ਹੈ, ਉਹ ਵੀ ਗੱਲ ਦੇਖਣ ਵਾਲੀ ਹੋਏਗੀ। ਅਗਲੀ ਦੋਸਤੋ ਗੱਲਬਾਤ ਫਲੂ ਸੀਜ਼ਨ ਬਾਰੇ ਆ। ਇਸ ਵੇਲੇ ਕੈਨੇਡਾ ਦੇ ਵਿੱਚ ਫਲੂ ਬਹੁਤ ਆ। ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਫਲੂ ਦੇ ਕੇਸਸ ਜਿਹੜੇ ਦੇਖਣ ਨੂੰ ਮਿਲ ਰਹੇ ਆ। ਬਹੁਤ ਸਾਰੇ ਲੋਕ ਬਿਮਾਰ ਹੋ ਰਹੇ ਆ, ਸਪੈਸ਼ਲੀ ਅੰਟੈਰੀਓ, ਕੁਬੈਕ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਫਲੂ ਕੋਈ ਨਵੀਂ ਗੱਲ ਨਹੀਂ ਹੈ, ਵੱਡੀ ਗੱਲ ਨਹੀਂ ਹੈ, ਆਮ ਤੌਰ ਦੇ ਉੱਤੇ ਹੋ ਹੀ ਜਾਂਦਾ ਆ। ਇਹ ਵਾਇਰਸ ਹੁੰਦਾ ਆ, ਸਰਦੀਆਂ ਨੂੰ ਜ਼ਿਆਦਾਤਰ ਆਮ ਤੌਰ ਦੇ ਉੱਤੇ ਹੋ ਜਾਂਦਾ ਆ, ਪਰ ਠੀਕ ਹੋ ਜਾਂਦਾ। ਪਰ ਇਸ ਵਾਰੀ ਇਹ ਜ਼ਿਆਦਾ ਖਤਰਨਾਕ ਲੱਗ ਰਿਹਾ, ਖਾਸ ਕਰ ਤਿੰਨ ਪ੍ਰੋਵਿੰਸਸ ਦੇ ਵਿੱਚ, ਓਨਟਾਰੀਓ, ਕਿਊਬੈਕ ਤੇ ਬ੍ਰਿਟਿਸ਼ ਕੋਲੰਬੀਆ, ਜਿਹੜਾ ਕਈ ਸਾਲਾਂ ਦੇ ਵਿੱਚ ਵਰਸਟ ਫਲੂ ਦੱਸਿਆ ਜਾ ਰਿਹਾ ਹੈ। ਸੀਜ਼ਨ ਜਿਹੜਾ ਵਰਸਟ ਆ ਇਹ ਲਗਭਗ 10 ਸਾਲਾਂ ਦੇ ਵਿੱਚ, ਕਿਉਂਕਿ ਜ਼ਿਆਦਾ ਲੋਕ ਇਹਦੇ ਨਾਲ ਬਿਮਾਰ ਹੋ ਰਹੇ ਆ। ਫਲੂ ਦੇ ਕੇਸਿਸ ਜ਼ਿਆਦਾ ਆ ਰਹੇ ਆ ਕੁਬੈਕ ਦੇ ਵਿੱਚ। ਜਿਹੜਾ ਤਿੰਨ ਫਲੂ ਦੇ ਟੈਸਟ ਨੇ ਕੁਬੈਕ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਨੂੰ ਫਲੂ ਹੋ ਰਿਹਾ ਤੇ ਉਹ ਪੋਜ਼ਿਟਿਵ ਆ ਰਹੇ ਆ, ਦੱਸ ਰਹੇ ਆ। ਮਤਲਬ ਇਹ ਤੋਂ ਇਹ ਪਤਾ ਲੱਗਦਾ ਕਿ ਕਿੰਨੇ ਸਵੀਅਰ ਕੇਸਿਸ ਨੇ। ਫਲੂ ਦੀ ਵੈਕਸੀਨ ਨਾਲ ਮਦਦ ਮਿਲਦੀ ਹੈ। ਡਾਕਟਰ ਇਹ ਕਹਿੰਦੇ ਆ ਕਿ ਇਹ ਕੋਈ ਬਹੁਤ ਜ਼ਿਆਦਾ ਲੇਟ ਨਹੀਂ ਹੈ ਕਿ ਤੁਸੀਂ ਫਲੂ ਦੀ ਵੈਕਸੀਨ ਲਵਾ ਲਓ, ਜਿਹਦੇ ਨਾਲ ਤੁਹਾਨੂੰ ਸਪੈਸ਼ਲੀ ਬੱਚਿਆਂ ਨੂੰ ਬਿਮਾਰ ਹੋਣ ਤੋਂ ਬਚਣ ਦੇ ਵਿੱਚ ਮਦਦ ਮਿਲਦੀ ਹੈ। ਹਸਪੀਟਲ ਜਿਹੜੇ ਉਹਨਾਂ ਦੇ ਵਿੱਚ ਗਿਣਤੀ ਬਹੁਤ ਵੱਧ ਗਈ ਹੈ। ਕਈ ਹਸਪਤਾਲ, ਸਪੈਸ਼ਲੀ ਉੱਥੇ ਨਿਆਗਰਾ ਦੇ ਵਿੱਚ ਬਹੁਤ ਜ਼ਿਆਦਾ ਕੇਸਿਸ ਫਲੂ ਦੇ ਉੱਥੇ ਆ ਰਹੇ ਆ। ਮਾਪਿਆਂ ਨੂੰ ਇਹ ਕਿਹਾ ਗਿਆ ਕਿ ਕੋਈ ਵੀ ਜਿਹੜਾ ਪ੍ਰੀਵੈਂਟਿਵ ਸਟੈਪ ਆ ਇਹਦੇ ਵਿੱਚ ਉਹ ਲਿਆ ਜਾਵੇ, ਹਸਪੀਟਲ ਵਿੱਚ ਜਾਣ ਤੋਂ ਪਹਿਲਾਂ ਇਹਦਾ ਗੱਲ ਦਾ ਖਿਆਲ ਰੱਖਿਆ ਜਾਵੇ। ਜਿਹੜੇ ਫਲੂ ਦੀ ਵੈਕਸੀਨ ਆ, ਕੈਨੇਡਾ ਦੇ ਵਿੱਚ ਵੈਕਸੀਨ 80% ਜਿਹੜੇ ਵਲਨਰੇਬਲ ਲੋਕ ਨੇ, ਬਜ਼ੁਰਗ ਨੇ ਜਾਂ ਬੱਚੇ ਨੇ, ਉਹ ਉਹਨਾਂ ਨੂੰ ਬਚਾਉਂਦੀ ਆ। ਪਰ ਜਿਹੜੀ ਫਲੂ ਵੈਕਸੀਨ ਦਾ ਰੇਟ ਹੈਗਾ ਜਿਹੜਾ ਉਹ 2023-24 ਦੇ ਵਿੱਚ ਲਗਭਗ 42% ਦੇ ਨੇੜੇ ਆ। ਜਿਹੜੀਆਂ ਔਰਤਾਂ ਪ੍ਰੈਗਨੈਂਟ ਨੇ, ਉਹਨਾਂ ਨੂੰ ਫਲੂ ਵੈਕਸੀਨ ਜਿਹੜੀ ਆ ਬਹੁਤ ਇੰਪੋਰਟੈਂਟ ਆ ਤੇ ਉਹਨਾਂ ਦੀ ਹੈਲਥ ਨੂੰ ਬਚਾਉਂਦੀ ਆ ਤੇ ਉਸੇ ਚੀਜ਼ ਨੂੰ ਜਿਹੜੇ ਉਹਨਾਂ ਦੇ ਬੱਚੇ ਨੇ ਉਹਨਾਂ ਦੇ ਵਿੱਚ ਪਾਸ ਔਨ ਵੀ ਕਰਦੀ ਹੈ। ਫਲੂ ਸੀਜ਼ਨ ਇਸ ਵਾਰੀ ਜਦੋਂ ਸਟਾਰਟ ਹੁੰਦਾ, ਉਹਦੇ ਤੋਂ ਦੇਰੀ ਨਾਲ ਸਟਾਰਟ ਹੋਇਆ। ਸੋ ਲੋਕਾਂ ਨੂੰ ਫਲੂ ਵੈਕਸੀਨ ਜਿਹੜੀ ਆ ਉਹ ਪ੍ਰੋਟੈਕਸ਼ਨ ਮਤਲਬ ਉਹ ਚਲੇ ਗਈ, ਜਿੰਨਾ ਕੁ ਸਾਲ ਕੁ ਦੇ ਲਈ ਜਾਂ ਜਿੰਨੇ ਕੁ ਚਿਰ ਦੇ ਲਈ ਇਹ ਹੁੰਦੀ ਆ, ਉਹ ਲੰਘ ਚੁੱਕਿਆ ਸੀ ਸਮਾਂ ਜਦੋਂ ਫਲੂ ਸੀਜ਼ਨ ਸ਼ੁਰੂ ਹੋਇਆ। ਸੋ ਇਹ ਵੀ ਕਾਰਨ ਇੱਕ ਦੱਸਿਆ ਜਾ ਰਿਹਾ ਕਿ ਇਸ ਕਰਕੇ ਇਹ ਕੇਸ ਜ਼ਿਆਦਾ ਵਧਿਆ। ਦੂਜਾ ਇਹਦੇ ਵਿੱਚ ਮੁੱਖ ਕਾਰਨ ਇਹ ਆ ਕਿ ਇਸ ਸੀਜ਼ਨ ਦੇ ਵਿੱਚ ਦੋ ਡਿਫਰੈਂਟ ਸਟ੍ਰੇਨਸ ਨੇ, H1 ਤੇ H3, ਜਿਹੜੀਆਂ ਆਮ ਤੌਰ ਦੇ ਉੱਤੇ ਨਹੀਂ ਹੁੰਦੀਆਂ। ਇਹਦੇ ਨਾਲ ਜਿਹੜਾ ਫਲੂ ਸੀਜ਼ਨ ਆ ਉਹ ਹੋਰ ਜ਼ਿਆਦਾ ਅਨਪ੍ਰੈਡਿਕਟੇਬਲ ਬਣ ਰਿਹਾ ਹੈ। ਸੋ ਇਹਦੇ 'ਚ ਸੁਰੱਖਿਅਤ ਰਹਿਣ ਦੇ ਲਈ ਡਾਕਟਰ ਰੈਕਮੈਂਡ ਕਰਦੇ ਆ ਕਿ ਜਿਹੜੇ ਬਿਮਾਰ ਲੋਕ ਨੇ ਉਹਨਾਂ ਤੋਂ ਦੂਰ ਰਹੋ, ਸਪੈਸ਼ਲੀ ਜਿਹੜੇ ਜੇ ਤੁਸੀਂ ਹਾਈ ਰਿਸਕ ਦੇ ਉੱਤੇ ਆ ਤੇ ਐਂਟੀਵਾਇਰਲ ਜਿਹੜੀ ਮੈਡੀਕੇਸ਼ਨ ਆ, ਜੇ ਤੁਸੀਂ ਫਲੂ ਹੁੰਦਾ ਹੈ ਤਾਂ ਅਰਲੀ ਕੇਸਿਸ ਦੇ ਵਿੱਚ ਲੈ ਲਓ, ਉਹਦੇ ਨਾਲ ਬਚਾਅ ਹੋ ਸਕਦਾ। ਫਲੂ ਦਾ ਰੌਲਾ ਇਹ ਹੈ ਕਿ ਵਾਇਰਸ ਨਾਲ ਹੁੰਦਾ, ਵਾਇਰਸ ਦਾ ਇਲਾਜ ਕੋਈ ਨਹੀਂ, ਇਹਦੀ ਦਵਾਈ ਕੋਈ ਨਹੀਂ ਹੈ। ਦੂਜੀ ਗੱਲ, ਇਹ ਜਿਹੜਾ ਵਾਇਰਸ ਆ ਜਿਹਦੀ ਵੈਕਸੀਨ ਇਹਦਾ ਇੱਕੋ ਇੱਕ ਇਲਾਜ ਆ, ਇਹ ਵਾਇਰਸ ਆਪਣੇ ਰੂਪ ਬਦਲ ਲੈਂਦਾ, ਇਹਦੀ ਫਾਰਮ ਬਦਲ ਲੈਂਦੇ ਆ। ਹਰ ਸਾਲ ਜਿਹੜੀ ਵੈਕਸੀਨ ਆਉਂਦੀ ਆ ਫਲੂ ਦੀ ਉਹ ਵੱਖਰੀ ਹੁੰਦੀ ਆ, ਕਿਉਂਕਿ ਜਿਹੜੇ ਡਾਕਟਰ ਨੇ ਜਾਂ ਜਿਹੜੇ ਵਿਗਿਆਨੀ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਸਾਲ ਇਸ ਕਿਸਮ ਦਾ ਵਾਇਰਸ ਜਿਹੜਾ ਜ਼ਿਆਦਾ ਜਾ ਰਿਹਾ, ਇਹਨੂੰ ਇਸ ਵੈਕਸੀਨ ਦੇ ਨਾਲ ਇਹਦੇ ਤੋਂ ਬਚਾਅ ਕੀਤਾ ਜਾ ਸਕਦਾ। ਸੋ ਤਾਂ ਹੀ ਹੋਊਗਾ ਜੇ ਵੈਕਸੀਨ ਲਵਾਈ ਜਾਊਗੀ। ਸੋ ਇੱਕ ਤੇ ਵੈਕਸੀਨ, ਦੂਜਾ ਇਹਦੇ ਨਾਲ ਕਈ ਵਾਰੀ ਫਿਰ ਅੱਗਿਓਂ ਸਮੱਸਿਆਵਾਂ ਆਉਂਦੀਆਂ। ਸਧਾਰਨ ਬੰਦਾ ਸਿਹਤਮੰਦ ਆ, ਉਹਨੂੰ ਕੋਈ ਸਮੱਸਿਆ ਨਹੀਂ ਆ ਤੇ ਉਹਨੂੰ ਇਹ ਜਿਹੜਾ ਫਲੂ ਹੋ ਜਾਂਦਾ ਆ ਤਾਂ ਉਹਦੇ ਰਿਕਵਰ ਹੋਣ ਦੇ ਚਾਂਸਸ ਹੁੰਦੇ, ਉਹਨੂੰ ਕੋਈ ਐਡੀ ਇਹਦੇ 'ਚ ਮਾਰੂ ਬਿਮਾਰੀ ਨਹੀਂ ਆ। ਪਰ ਜੇ ਤੁਹਾਨੂੰ ਕੋਈ ਪਹਿਲਾਂ ਸੰਕਟ ਆ, ਕੋਈ ਹੋਰ ਵਲਨਰੇਬਲ, ਦੋ ਬਿਮਾਰੀਆਂ ਪਹਿਲਾਂ ਹੈਗੀਆਂ, ਉੱਤੋਂ ਫਲੂ ਹੋ ਗਿਆ, ਫਲੂ ਦੇ ਨਾਲ ਅੱਗੇ ਇਨਫੈਕਸ਼ਨ ਹੋ ਕੇ ਕੁਛ ਹੋ ਗਿਆ, ਤਾਂ ਫਿਰ ਇਹ ਖਤਰਨਾਕ ਵੀ ਸਾਬਤ ਹੋ ਸਕਦੀ ਹੈ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।